ਇਹ ਪ੍ਰੀਤਪਾਲ ਸਿੰਘ ਹੈਗਾ, ਪੁੱਤਰ ਪ੍ਰੀਤ, ਪੁੱਤਰ ਬੋਹੜ ਸਿੰਘ। ਇਹ ਮੁੱਦਕੀ ਦਾ ਰਹਿਣ ਵਾਲਾ ਹੈਗਾ। ਇਹਦੇ ਖਿਲਾਫ ਨੌ ਮੁਕੱਦਮੇ ਦਰਜ ਨੇ। ਇਹ ਜਗ੍ਹਾ ਜਿਹੜੀ ਹੈਗੀ ਹੈ, ਇਲੀਗਲ ਜਿਹੜੀ ਜਗ੍ਹਾ ਹੈਗੀ, ਸਰਕਾਰ ਦੀ ਜਗ੍ਹਾ ਹੈਗੀ ਹੈ। ਸਰਕਾਰ ਤੇ ਇਹਨੇ ਜਿਹੜੇ ਹੈਗੇ ਨਸ਼ੇ ਵਾਲੇ ਕਰਕੇ ਵੇਚ ਕੇ, ਨਸ਼ਾ ਵੇਚ ਕੇ ਤੇ ਇੱਥੇ ਮਕਾਨ ਬਣਾਇਆ ਹੋਇਆ। ਈਓ ਸਾਹਿਬ ਸਾਡੇ ਲਾਗੇ ਖੜੇ ਨੇ। ਇਹਨਾਂ ਦੀ ਜਿਹੜੀ ਹੈਗੀ ਹੈ ਕੰਪਲੇਂਟ ਤੇ ਡੀਸੀ ਸਾਹਿਬ ਵੱਲੋਂ ਆਰਡਰ ਹੋਏ ਨੇ ਵੀ ਪੁਲਿਸ ਇਮਦਾਦ ਵਾਸਤੇ ਅਸੀਂ, ਮੈਂ, ਮੇਰੇ ਨਾਲ ਡੀਐਸਪੀ, ਐਸਐਚਓ, ਸਾਰੇ ਫੋਰਸ ਇੱਥੇ ਅੱਜ ਹਾਜ਼ਰ ਆਈ ਹੋਈ ਹੈ। ਤੇ ਇਹ ਜਿਹੜਾ ਹੈਗਾ, ਇਹਨੇ ਗਲਤ ਇਨਕਰੋਚਮੈਂਟ ਕੀਤੀ ਹੋਈ ਸੀ ਤੇ ਗਲਤ ਇਨਕਰੋਚਮੈਂਟ ਜਿਹੜੀ ਹੈਗੀ ਹੈ, ਉਹਦੇ ਵਾਸਤੇ ਜਿਹੜੀ ਹੈਗੀ ਹੈ ਸਿਵਲ ਡੀਸੀ ਸਾਹਿਬ ਵੱਲੋਂ ਜਿਹੜਾ ਆਰਡਰ ਹੋਏ ਨੇ, ਅਸੀਂ ਉਹਦੀ ਕੰਪਲਾਈਂਸ ਕਰਵਾ ਰਹੇ ਹਾਂ। ਬਾਕੀ ਇਹ ਜਿਹੜਾ ਹੈਗਾ ਪ੍ਰੀਤਪਾਲ ਸਿੰਘ, ਇਹ ਨਸ਼ੇ ਦਾ ਵੀ ਹੈਗਾ ਸੁਦਾਗਰ, ਜਿਹਦੇ ਖਿਲਾਫ ਨੌ ਮੁਕੱਦਮੇ ਵੀ ਦਰਜ ਰਜਿਸਟਰ ਹੋਏ ਹੋਏ ਨੇ। ਤੇ ਇਹ ਵੀ ਇਹਦੇ ਵਿੱਚ ਜਿਹੜੇ ਜਿਹੜੇ ਪੈਸੇ ਵਰਤੇ ਹੋਏ ਨੇ ਤੇ ਜਿਹੜਾ ਇਲੀਗਲ ਜਿਹੜਾ ਹੈਗਾ ਡਰੱਗਸ ਦੇ ਵਿੱਚ ਹੈਗਾ, ਉਸ ਨੂੰ ਤੇ ਜਿਹੜਾ ਹੈਗਾ ਕਿਸੇ ਨੇ ਵੀ ਸਪੇਅਰ ਨਹੀਂ ਕਰਨਾ। ਬਾਕੀ ਇਹ ਸਰਕਾਰੀ ਜਗ੍ਹਾ ਹੈਗੀ ਹੈ, ਜਿਹੜੀ ਮੁੱਦਕੀ ਈਓ ਸਾਹਿਬ ਸਾਡੇ ਨਾਲ ਹੈਗੇ ਨੇ, ਇਹਨਾਂ ਵੱਲੋਂ ਹੀ ਜਿਹੜੇ ਹੈ ਇਨੀਸ਼ੀਅਲ ਲੈ ਕੇ ਤੇ ਡੀਸੀ ਸਾਹਿਬ ਨੂੰ ਭੇਜਿਆ ਗਿਆ ਹੈ। ਤੇ ਡੀਸੀ ਸਾਹਿਬ ਵੱਲੋਂ ਜਿਹੜਾ ਆਰਡਰ ਹੋਏ ਨੇ, ਸਾਡੀ ਵਹੀ ਪੁਲਿਸ ਪ੍ਰੋਟੈਕਸ਼ਨ ਜਿਹੜੇ ਦੇ ਰਹੇ ਆ ਇੱਥੇ ਤੇ ਮਕਾਨ ਦਾ ਕਰ ਰਹੇ ਆ। ਬਾਹਰ ਆਏ ਜੀ।
ਤਾਂ ਮੁਕੱਦਮੇ ਹਲੇ ਵੀ ਚੱਲ ਰਹੇ?
ਚੱਲ ਰਹੇ ਜੀ, ਮੁਕੱਦਮੇ ਚੱਲ ਰਹੇ ਨੇ।
ਸਰ, ਉਹਨਾਂ ਦੇ 1972 ਐਕਟ ਦੇ ਅੰਦਰ ਲੀਗਲ ਇਨਕਰੋਚਮੈਂਟ ਦੇ ਅੰਡਰ ਲੀਗਲ ਪੋਜੈਸ਼ਨ ਇਹਨਾਂ ਕਬਜ਼ਾ ਕੀਤਾ ਹੋਇਆ, ਉਹਦੇ ਰਿਗਾਰਡਿੰਗ ਕਾਰਵਾਈ ਕੀਤੀ, ਢਾਣ ਦਾ ਆਰਡਰ ਜਾਰੀ ਕੀਤਾ ਗਿਆ ਹੈ। ਇਸ ਤੌਰ ਤੇ ਬਣਿਆ ਸਰ, ਜਗ੍ਹਾ ਪ੍ਰੀਤਮ ਸਿੰਘ ਦੀ ਹੈਗੀ ਹੈ, ਜਿਹਦੇ ਰਿਗਾਰਡਿੰਗ ਸਰ ਪਰਚੇ ਦਰਜ ਨੇ। ਨਗਰ ਮੁੱਦਕੀ ਕਬਜ਼ਾ ਇਸ ਟਾਈਮ ਸਰ ਪ੍ਰੀਤਮ ਸਿੰਘ ਦਾ ਹੈ, ਮਾਲਕੀ ਨਗਰ ਪੰਚਾਇਤ ਦੀ ਹੈ ਜੀ। ਹਾਂਜੀ ਹਾਂ ਜਨਾਬ, ਬਿਲਕੁਲ ਜੀ।
टोटल कितनी जगह सर?
ਸਰ, 8 ਮਰਲੇ ਜਨਾਬ।
इससे पहले नोटिस दिए जी?
ਤੇ ਤਿੰਨ ਨੋਟਿਸ ਪੂਰੇ ਪ੍ਰੋਪਰ ਦਿੱਤੇ, ਪ੍ਰੋਪਰ ਚਸਪਾ ਕੀਤਾ, ਪ੍ਰੋਪਰ ਸਾਰਾ ਪ੍ਰੋਸੀਜਰ ਅਡਾਪਟ ਕੀਤਾ ਹੋਇਆ ਲੀਗਲ।
कितने कितने समय के नोटिस दिए सर?
ਸਰ, ਹਾਂਜੀ?
कितने कितने समय?
ਸਰ, ਜੋ ਪ੍ਰੋਪਰ ਹੈ ਪ੍ਰੋਸੀਜਰ, 15-15 ਦੇ ਨੋਟਿਸ ਦਿੱਤੇ ਹੋਏ ਜਨਾਬ।